ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਇੱਕ ਮੱਝ ਦੀ ਵੀਡੀਓ ਲੈ ਕੇ ਆਏ ਆ ਜੀ। ਤਿਆਰੀਆਂ ਜੀ ਆ ਕਰਮਾਂ ਵਾਲੀ, ਵੱਡਾ ਢਾਂਚਾ ਜੀ, ਤਿਆਰੀ ਬਹੁਤ ਚੰਗੀ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸ਼ਮਸ਼ੇਰ ਸਿੰਘ, ਪਿੰਡ ਮਹਿਰੋਂ ਜੀ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
78885 ਜੀ, 11532।
ਠੀਕ ਆ ਬਾਈ। ਸੂਆ ਵੀਰੇ ਕਿੰਨਵਾਂ ਸੂੰਦੀ ਮੱਝ?
ਇਹ ਦੂਜਾ ਸੂਆ ਸੂੰਦੀ ਹੈ ਝੋਟੀ ਜੀ।
ਦੂਜਾ ਸੂਆ ਸੂੰਦੀ।
ਹਾਂਜੀ।
ਸਮਾਂ ਕਿੰਨਾ ਲੈ ਜੂ ਜੀ?
ਸਮਾਂ ਬਸ 2-3 ਦਿਨ ਹੀ ਲਊ ਜੀ।
ਤਿਆਰੀਆਂ 'ਚ ਹੀ ਆ।
ਤਿਆਰੀਆਂ ਜੀ, ਹਾਂਜੀ।
ਠੀਕ ਆ ਬਾਈ, ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ?
ਸੀਗਾ ਵੀਰੇ 11 11.5 ਕਿਲੋ ਦੁੱਧ ਦੇ ਕੰਡੇ ਵਾਲਾ।
ਠੀਕ, ਕਿੰਨਾ ਕੁ ਪਾਜੂ ਐਤਕੀ?
ਚਾਹੀਦਾ 14 ਪਲੱਸ ਵੀਰੇ।
ਠੀਕ ਹੈ ਜੀ।
ਹਾਂਜੀ।
ਕੋਈ ਜਿਹੜਾ ਇਹਦੇ ਸੀਮਨ ਲੱਗਿਆ ਹੈਗਾ ਕੋਈ ਰਿਕਾਰਡ ਉਹਦਾ ਜੀ?
ਨਹੀਂ, ਡਾਇਰੈਕਟ ਹੋਈ ਸੀ ਤੋਂ ਵੀ।
ਡਾਇਰੈਕਟ ਕ੍ਰਾਸ ਹੋਈ ਵੀ ਹੈ।
ਹਾਂਜੀ ਹਾਂਜੀ, ਡਾਇਰੈਕਟ।
ਠੀਕ ਹੈ, ਥਣਾਂ ਦੀ ਡਨ ਹੈ ਜੀ?
ਪੂਰੀ ਜਮਾ ਸਾਫ ਆ ਜੀ।
ਸੀਲ ਸਲੱਗ ਵੀ ਪੂਰੀ ਤੋਰ ਕੇ ਦਿਖਾ ਦੀ ਵੀਰੇ।
ਪੂਰੀ ਫੁੱਲ ਆ ਜੀ।
ਚੰਗਾ ਕੱਦ ਕਾਠ ਆ ਜੀ, ਸੋਹਣਾ ਬੋਡੀ ਸਟਰਕਚਰ ਆ, ਵਜਨ ਵਜੂਦ ਵਾਲਾ। ਬਾਈ ਕਹਿੰਦਾ 2-4 ਦਾਣੀ ਲਾਊਗੀ, ਲਗਭਗ ਤਿਆਰੀਆਂ 'ਚ ਹੀ ਆ ਕਰਮਾਂ ਵਾਲੀ। ਵਜਨ ਵਜੂਦ ਬੜਾ ਚੰਗਾ। ਪਹਿਲੇ ਸੂਏ ਬਾਈ ਕਹਿੰਦਾ 11 11.5 ਕਿਲੋ ਦਾ ਰਿਕਾਰਡ ਆ। ਉਮੀਦ ਤਾਂ ਐਤਕੀ 14 ਦੀ ਆ, ਬਾਕੀ ਦੁੱਧ ਸੇਵਾ ਦੇ ਸਿਰ ਤੇ ਆ। ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਸੋਹਣਾ ਬੋਡੀ ਸਟਰਕਚਰ, ਥੋੜੀਆਂ ਜਿਹੀਆਂ ਭਲਾਂ ਕਰੀ ਫਿਰਦੀ ਆ। ਮੋੜ ਲਈ ਵੀਰੇ, ਇੱਧਰ ਨੂੰ ਮੋੜ ਕੇ ਇੱਥੇ ਰੋਕ ਲਿਓ ਜੀ। ਆਪਾਂ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣੇ ਆ, ਚਾਰ ਹੀ ਥਣ, ਫੋਟ ਨਹੀਂ, ਸ਼ਾਂਖ ਨਹੀਂ। ਲੈ ਚੱਲ, ਕੋਈ ਗੱਲ ਨਹੀਂ। ਚਲੋ ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਆ, ਭਲਾਂ ਜ਼ਰੂਰ ਆ ਜੀ, ਪਰ ਸੋਹਣਾ ਤੇ ਵੱਡਾ ਹਵਾਨਾ ਤਿਆਰ। ਜਿਹੜੇ 2-4 ਦਿਨ ਪਏ ਆ ਜੀ, ਨਿਖਰਨਾ ਹੀ ਆ ਕਰਮ ਵਾਲੀ ਨੇ। ਜਿਹੜੀਆਂ ਢਿੱਲਾਂ ਤੁਹਾਨੂੰ ਦਿਖ ਰਹੀਆਂ ਨੇ, ਸਾਰੀਆਂ ਕੱਢ ਕੇ ਸੂ ਲੈਣਾ। ਨੇੜੇ ਤੋਂ ਤੁਹਾਨੂੰ ਤਾਂ ਦਿਖਾ ਦਿੰਨੇ ਆ ਕਿ ਥਣਾਂ ਦਾ ਸਾਈਜ਼ ਤੁਹਾਨੂੰ ਚੈੱਕ ਹੋ ਸਕੇ। ਭਲ ਜ਼ਰੂਰ ਆ, ਪਰ ਥਣਾਂ ਦਾ ਸਾਈਜ਼ ਬਹੁਤ ਸੋਹਣਾ ਕੱਢੂਗੀ। 14-15 ਕਿਲੋ ਦੀ ਉਮੀਦ ਆ ਜੀ, ਬਾਕੀ ਦੁੱਧ ਸੇਵਾ ਦੇ ਸਿਰ ਤੇ ਹੁੰਦਾ, ਜਿੰਨੀ ਕੋਈ ਵੱਧ ਕਰ ਲੂ ਵੱਧ ਵੀ ਲੈ ਸਕਦਾ। ਵਜਨ ਵਜੂਦ ਬੜਾ ਚੰਗਾ ਜੀ, ਗੋਲ ਪਿੱਠ ਪੁੜਾ ਗਾ।
ਸਿੰਘ ਸੁੰਗ।
ਡਾਇਰੈਕਟ ਕ੍ਰਾਸ ਹੋਈ ਆ ਜੀ, ਹੱਕ ਵੀ ਆ ਵੀਰੇ ਦੇਣ ਦਾ। ਠੰਡੀ ਸੀਲ ਦਾ ਅੰਤ ਕੋਈ ਨਹੀਂ, ਬਾਕੀ ਸਿੰਗ ਕੁੰਡਾ, ਕਰਮ ਵਾਲੀ ਬੱਚੇ ਚੰਗੇ ਦੇਊਗੀ ਜੀ। ਡਿਮਾਂਡ ਵੀਰੇ ਦੀ ਜੀ?
ਡਿਮਾਂਡ 1 ਲੱਖ ਰੁਪਈਆ ਜੀ।
ਹੋ ਜੂ ਲੈਸ ਜੀ ਮਾੜਾ ਮੋਟਾ?
ਹਾਂ, ਕਰ ਦਾਂਗੇ ਮਾੜਾ ਮੋਟਾ ਮਾਨ ਤਾਨ ਬਾਈ।
ਠੀਕ ਹੈ ਜੀ, ਜਮਾਂ ਜਾਇਜ਼ ਡਿਮਾਂਡ ਕੀਤੀ ਆ, ਲੱਖ ਰੁਪਈਆ ਪੂਰਾ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਚਲੋ ਆਏ ਗਏ ਸੱਜਣ ਦਾ ਜ਼ਰੂਰ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।